ਲੁਧਿਆਣਾ ਪੱਛਮੀ ਤੋਂ ਦੁਬਾਰਾ ਇੱਕ ਚੋਣ ਹੋਣ ਜਾ ਰਹੀ ਹੈ, ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਕਿਉਂਕਿ ਲੁਧਿਆਣਾ ਤੋਂ ਵਿਧਾਇਕ, aam admi party ਦੇ ਵਿਧਾਇਕ ਗੁਰਪ੍ਰੀਤ ਗੋਗੀ, ਉਹਨਾਂ ਦੀ ਅਚਾਨਕ ਮੌਤ ਹੋ ਜਾਂਦੀ ਹੈ ਔਰ ਉਸ ਸਿਚੁਏਸ਼ਨ ਨੂੰ ਲੈ ਕੇ ਇੱਕ ਪਾਸੇ ਉਹ ਸੀਟ ਤਾਂ ਜ਼ਰੂਰ ਖਾਲੀ ਹੋਊਗੀ। ਹੁਣ ਉਹ ਜਿਹੜੀ ਸੀਟ ਖਾਲੀ ਹੋਈ ਹੈ, ਉਹਦੇ ਉੱਤੇ ਜ਼ਿਮਨੀ ਚੋਣ ਵੀ ਹੋਵੇਗੀ। ਹੁਣ ਜ਼ਿਮਨੀ ਚੋਣ ਨੂੰ ਲੈ ਕੇ ਚਰਚਾਵਾਂ ਤੇਜ਼ ਨੇ। ਇੱਕ ਨੋਟੀਫਿਕੇਸ਼ਨ ਆਲਰੇਡੀ ਜਾਰੀ ਹੋ ਚੁੱਕਿਆ ਹੈ ਜ਼ਿਮਨੀ ਚੋਣ ਕਰਾਉਣ ਦਾ ਔਰ ਦੂਸਰੇ ਪਾਸੇ ਗਹਿਮਾ ਗਹਿਮੀ ਲੁਧਿਆਣੇ ਵਿੱਚ ਸਿੱਧੇ ਅਸਿੱਧੇ ਤੌਰ ਤੇ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। ਸਿਆਸੀ ਤੌਰ ਤੇ ਲੁਧਿਆਣੇ ਦੀਆਂ ਗਤੀਵਿਧੀਆਂ ਦੀ ਗੱਲ ਕਰੀਏ ਤਾਂ raja warring ਵੀ ਐਕਟਿਵ ਹੋਏ ਨਜ਼ਰ ਆ ਰਹੇ ਹੈ। ਦੂਜੇ ਪਾਸੇ ਸਿਮਰਜੀਤ ਬੈਂਸ ਵੀ ਜਿਹੜੇ ਹੈ, ਉਹ ਵੀ ਸਿਆਸੀ ਸਫਾਂ ਦੇ ਵਿੱਚ ਵਿਚਰਦੇ ਹੁਣ ਨਜ਼ਰ ਆਉਣ ਲੱਗੇ ਆ। ਅਚਾਨਕ ਸਿਮਰਜੀਤ ਬੈਂਸ ਵੀ ਅੱਗੇ ਆਉਣ ਲੱਗੇ। ਦੱਸ ਦਈਏ, ਸਿਮਰਜੀਤ ਬੈਂਸ ਕਾਂਗਰਸ ਦਾ ਇੱਕ ਹਿੱਸਾ ਬਣ ਚੁੱਕੇ ਨੇ ਔਰ ਦੂਸਰੇ ਪਾਸੇ ਅੰਮ੍ਰਿਤਾ ਵੜਿੰਗ ਦੀ ਚਰਚਾ ਦੁਬਾਰਾ ਸ਼ੁਰੂ ਹੋ ਗਈ ਹੈ। ਇੱਕ ਪਾਸੇ ਤਾਂ ਅੰਮ੍ਰਿਤਾ ਵੜਿੰਗ ਪਹਿਲਾਂ ਚੋਣ ਲੜਦੇ ਨੇ, ਜ਼ਿਮਨੀ ਚੋਣਾਂ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਅੰਮ੍ਰਿਤਾ ਵੜਿੰਗ ਵੱਡਾ ਮਾਰਜਨ ਹਾਸਲ ਕਰਦੇ ਨੇ, ਪਰ ਤਾਂ ਵੀ ਹਾਰ ਜਾਂਦੇ ਨੇ। ਪਰ ਦੂਜੇ ਪਾਸੇ ਹੁਣ ਦੁਬਾਰਾ ਜ਼ਿਮਨੀ ਚੋਣ ਆ ਗਈ ਹੈ ਇੱਕ ਲੁਧਿਆਣੇ ਵਿੱਚ ਔਰ ਚਰਚਾਵਾਂ ਕਿਤੇ ਨਾ ਕਿਤੇ ਤੇਜ਼ ਹੋ ਗਈਆਂ ਨੇ। ਕੁਝ ਚਿਹਰੇ ਕਾਂਗਰਸ ਦੀਆਂ ਸਫਾਂ ਦੇ ਵਿੱਚ ਅੱਗੇ ਆਉਂਦੇ ਨਜ਼ਰ ਆ ਰਹੇ ਆ ਔਰ ਉਹਨਾਂ ਦੇ ਵਿੱਚ ਅੰਮ੍ਰਿਤਾ ਵੜਿੰਗ ਦਾ ਨਾਮ ਅਚਾਨਕ ਆਉਣ ਲੱਗ ਗਿਆ। ਹਾਲਾਂਕਿ ਇਹਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਸਿਮਰਜੀਤ ਬੈਂਸ ਜ਼ਰੂਰ ਐਕਟਿਵ ਨੇ, raja warring ਬਤੌਰ ਐਮਪੀ ਇਸ ਥਾਂ ਦੇ ਉੱਤੇ, ਇਸ ਆਪਣੇ ਹਲਕੇ ਦੇ ਵਿੱਚ ਵਿਚਰਦੇ ਪਏ ਨੇ, ਆਪਣੇ ਲੋਕ ਸਭਾ ਹਲਕੇ ਦੇ ਵਿੱਚ ਵਿਚਰਦੇ ਪਏ ਨੇ। ਔਰ ਦੂਸਰੇ ਪਾਸੇ ਇਸ ਲੁਧਿਆਣਾ ਵੈਸਟ ਦੇ ਹਲਕੇ ਦੇ ਵਿੱਚ, ਜਿੱਥੇ ਪਹਿਲਾਂ ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਚੋਣ ਲੜ ਚੁੱਕੇ ਨੇ, ਕੀ ਐਤਕੀ ਵੀ ਉਹੀ ਚੋਣ ਲੜਨਗੇ ਜਾਂ ਫਿਰ ਉਹਨਾਂ ਦੀ ਥਾਂ ਦੇ ਉੱਤੇ ਕੋਈ ਹੋਰ ਲੀਡਰ ਆ ਜਾਵੇਗਾ? ਅਚਾਨਕ ਅੰਮ੍ਰਿਤਾ ਵੜਿੰਗ ਦਾ ਨਾਮ ਇਸ ਥਾਂ ਦੇ ਉੱਤੇ ਕਿਉਂ ਉੱਠਣ ਲੱਗ ਗਿਆ, ਇਹ ਫਿਲਹਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ। ਅੰਮ੍ਰਿਤਾ ਵੜਿੰਗ ਗਿੱਦੜਬਾਹਾ ਤੋਂ ਚੋਣ ਲੜ ਚੁੱਕੇ ਆ। ਹੁਣ ਸਵਾਲ ਇਹ ਹੈ ਕਿ ਕਾਂਗਰਸ ਇਸ ਥਾਂ ਤੋਂ ਕਿਹਨੂੰ ਚੋਣ ਲੜਾਊਗੀ? ਜ਼ਿਮਨੀ ਚੋਣ ਹੋਵੇਗੀ, ਜ਼ਿਮਨੀ ਚੋਣ ਦੇ ਵਿੱਚ ਕਿਹੜਾ ਲੀਡਰ ਅੱਗੇ ਲਿਆਂਦਾ ਜਾਵੇਗਾ, ਉਹਦੀਆਂ ਚਰਚਾਵਾਂ ਫਿਲਹਾਲ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਇੱਕ ਪਾਸੇ ਅੰਮ੍ਰਿਤਾ ਵੜਿੰਗ ਦਾ ਨਾਮ ਉੱਠਣ ਲੱਗ ਗਿਆ ਔਰ ਉਹਦਾ ਵੀ ਇੱਕ ਕਾਰਨ ਦੱਸਿਆ ਜਾ ਰਿਹਾ, ਕਿਤੇ ਨਾ ਕਿਤੇ ਗੱਲਾਂ ਹੋ ਰਹੀਆਂ ਕਿ ਅੰਮ੍ਰਿਤਾ ਵੜਿੰਗ ਲੋਕਾਂ ਦੇ ਵਿੱਚ ਜ਼ਿਆਦਾ ਵਿਚਰਦੇ ਨਜ਼ਰ ਆ ਰਹੇ ਆ। ਹੋ ਸਕਦਾ ਕਿ ਉਹ ਆਪਣੇ ਹਲਕੇ ਦੇ ਵਿੱਚ ਲੋਕਾਂ ਨਾਲ ਵਿਚਰਦੇ ਪਏ ਹੋਣ, ਪਰ ਲੁਧਿਆਣੇ ਦੇ ਨਾਲ ਕੀ ਕਨੈਕਸ਼ਨ ਹੈ, ਇਹ ਆਉਂਦੇ ਦਿਨਾਂ ਦੇ ਵਿੱਚ ਹੋਰ ਕਲੀਅਰ ਹੋ ਜਾਵੇਗਾ। ਹਾਲਾਂਕਿ raja warring ਬਤੌਰ ਐਮਪੀ ਵਿਚਰਨ ਲੱਗ ਗਏ ਨੇ, ਸਿਮਰਜੀਤ ਬੈਂਸ ਆਪਣੇ ਪੱਧਰ ਦੇ ਉੱਤੇ ਵਿਚਰਨ ਲੱਗ ਗਏ ਨੇ, ਯਾਨੀ ਕਿ ਲੁਧਿਆਣੇ ਦੀ ਸਿਆਸਤ ਜਿਹੜੀ ਹੈ ਉਹ ਜ਼ਿਆਦਾ ਐਕਟਿਵ ਹੁੰਦੀ ਹੁਣ ਨਜ਼ਰ ਆ ਰਹੀ ਹੈ। ਵੇਖਣ ਵਾਲੀ ਗੱਲ ਹੋਵੇਗੀ ਕਿ ਕਾਂਗਰਸ ਕਿਹਨੂੰ ਲੜਾਵੇਗੀ, ਕਿ ਇੱਥੋਂ ਭਾਰਤ ਭੂਸ਼ਣ ਆਸ਼ੂ ਹੀ ਚੋਣ ਲੜਨਗੇ ਜਾਂ ਫਿਰ ਕੋਈ ਹੋਰ ਲੀਡਰ ਅੱਗੇ ਲਿਆਂਦਾ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।